ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਬਾਪੂ ਆਪਣਾ ਫੇਰ ਦੁਬਾਰੇ ਕਾਇਮ ਹੋ ਕੇ ਅੱਜ ਪਹਿਲੇ ਦਿਨ ਬਾਪੂ ਨੂੰ ਲਿਆਂਦਾ ਖੇਤ। ਵੈਸੇ ਬਾਪੂ ਸਬਜ਼ੀ ਤਾਂ ਨਹੀਂ ਤੋੜਦਾ, ਵੈਸੇ ਜੀ ਨਹੀਂ ਲੱਗ ਰਿਹਾ ਸੀ, ਕਹਿੰਦਾ ਘਰੇ ਖੇਤ ਚੱਲਣਾ, ਨਾਲ ਜਾਊਂਗਾ। ਬਾਪੂ ਵੈਸੇ ਤਾਂ ਆਮੀ ਲੈਣਗੇ, ਅੱਜ ਬੈਠਣਗੇ ਤੇ ਨਾਲ ਲੈ ਕੇ ਆਏ ਸੀ ਬਾਪੂ ਨੂੰ। ਬਾਪੂ ਕਹਿੰਦਾ ਖੇਤ ਲਾਜ਼ਮੀ ਚੱਲਣਾ, ਘਰੇ ਕਾਹਨੂੰ ਫਿਰ ਬੰਦੇ ਦਾ ਜੀ ਲੱਗਦਾ ਜਿਹੜੇ ਨੇ ਕੰਮ ਕੀਤਾ ਹੋਵੇ। ਨਾਲੇ ਉਹ ਕੱਲ੍ਹ ਵਾਲੀਆਂ ਪਾ ਗਿਆ ਤੈਨੂੰ ਗੁੜ ਗੜ ਬਾਹਰ ਹਟ ਗਿਆ, ਉਹ ਦੂਜਾ ਆ ਗਿਆ, ਉਹਨੂੰ ਖਵਾ ਦੇ ਆਪਾਂ। ਇਹਨੇ ਤਾਂ ਕੱਲ੍ਹ ਵੀ ਬਹੁਤ ਖਾ ਲਈਆਂ ਸੀਗੀਆਂ। ਬਾਪੂ ਪਹਿਲਾਂ ਆਉਣ ਸਾਰ ਇਹਨਾਂ ਦੀ ਸੇਵਾ ਕਰਦਾ ਹੈ। ਸ਼ਾਇਦ ਬਾਪੂ ਨੂੰ ਪੁੰਨ ਹੀ ਤਾਰ ਗਿਆ, ਕੋਈ ਨਹੀਂ, ਜੇ ਜ਼ਿਆਦਾ ਜ਼ਹਿਰ ਵਾਲਾ ਹੁੰਦਾ ਫਿਰ ਔਖਾ ਹੁੰਦਾ। ਉਹ ਆ ਗਿਆ, ਉਹਨਾਂ ਨੂੰ ਵੱਢੂ ਪਾਪਾ, ਪਰ ਇਹਨਾਂ ਦਾ ਖਾਣਾ ਵੀ ਹੈ ਨਹੀਂ। ਪਰ ਸਬਜ਼ੀ ਤੋੜਦੇ ਹਾਂ ਅੱਜ। ਸਬਜ਼ੀ ਵੀ ਹੁਣ 3-4 ਦਿਨ ਹੋ ਗਏ ਤੋੜੀ ਨਹੀਂ, ਤੇ ਅੱਜ ਜਿੰਨੀ ਕੁ ਹੈਗੀ ਆ ਸਾਰੀ ਸਬਜ਼ੀ, ਉਹ ਸਬਜ਼ੀ ਹੁਣ ਹੈ ਵੀ ਘੱਟ ਹੀ ਹੈਗੀ, ਕਿਉਂਕਿ ਕਾਰਨ ਇਹ ਹੋਇਆ ਪਿਆ ਹੈਗਾ ਮੀਂਹਾਂ ਕਰਕੇ, ਤੇ ਦੂਜਾ ਨੰਬਰ ਇਹ ਆਪਣੀ ਗੋਭੀ ਹਾਲੇ ਚੱਲਣ 'ਚ ਕਈ ਦਿਨ ਲੈ ਜੂਗੀ। ਹੁਣ ਆਪਣੇ ਕੋਲ ਥੋੜ੍ਹੀ ਜਿਹੀ ਪਾਲਕ ਹੋ ਗਈ, ਜਿਵੇਂ ਕੁਛ ਕੱਦੂ ਥਿਆ ਜਾਂਦੇ ਨੇ, ਤੇ ਤੋਰੀਆਂ ਹੋ ਗਈਆਂ ਇੱਕ ਦਿਨ ਛੱਡ ਕੇ, ਤੇ ਚੌਲੇ ਹੋ ਗਏ, ਇਹ ਮਿਲ ਦਾਣੇ ਵਾਲੇ ਚੌਲੇ ਉੱਧਰਲੇ ਆਪਣੇ ਖੇਤ ਹੈਗੇ ਨੇ। ਇਹ ਚੀਜ਼ਾਂ ਥੋੜ੍ਹੇ ਥੋੜ੍ਹੇ ਥਿਆ ਜਾਂਦੀਆਂ ਤੇ ਇੰਨੇ ਨਾਲ ਕੇਰਾਂ ਘਰ ਬਾਰ ਵਧੀਆ ਚੱਲੀ ਜਾਂਦਾ। ਤੇ ਬਾਕੀ ਹੁਣ ਨਵੀਆਂ ਸਬਜ਼ੀਆਂ ਲਾਉਣ ਦੀ ਆਪਾਂ ਕਰਦੇ ਹਾਂ ਤਿਆਰੀ। ਇੱਕ ਤਾਂ ਰੱਬ ਹੀ ਨਹੀਂ ਕੁਛ ਕਰਨ ਦਿੰਦਾ। ਅੱਜ ਫੇਰ ਆਹ ਹਾਲ ਹੋਇਆ ਖੜ੍ਹਾ, ਬੱਦਲਵਾਈ ਫੇਰ ਕਰ ਰੱਖੀ ਹੈਗੀ। ਤੇ 13-14 ਦਾ ਦੁਬਾਰੇ ਮੀਂਹ ਦੱਸੀ ਜਾਂਦੇ, ਉਦੋਂ ਪਹਿਲਾਂ ਪਹਿਲਾਂ ਵਾਹਣ ਵੀ ਆਪਾਂ ਵਾਹ ਦੇ, 15 ਦਾ ਦੱਸਦੇ ਮੈਨੂੰ ਲੱਗਦਾ, 15-16 ਦਾ ਦੁਬਾਰੇ ਮੀਂਹ ਦੱਸੀ ਜਾਂਦੇ, ਉਦੋਂ ਪਹਿਲਾਂ ਪਹਿਲਾਂ ਆਪਾਂ ਵਾਹਣ ਸਾਰਾ ਵਾਹ ਦੇਣਾ ਹੈ, ਵਾਹ ਕੇ ਕਰ ਦਾਂਗੇ ਤਿਆਰੀ ਵਾਹਣ ਦੀ। ਬਾਕੀ ਹੁਣ ਮੈਂ ਤੇ ਬੇਬੇ ਕੇਰਾਂ ਲੱਗਦੇ ਆਂਗੇ ਤੇ ਲਾਈਟ ਦੇਖਦੇ ਆਂ। ਕੱਲ੍ਹ ਗੋਭੀ ਵੀ ਰਮਾਉਣੀ ਸੀ ਤੇ ਲਾਈਟ ਦਾ ਪੈ ਗਿਆ ਸੀ ਪੜਾਕਾ। ਅੱਜ ਦੇਖਦੇ ਆਂ ਵੀ ਲਾਈਟ ਹੈਗੀ ਹੈ ਕਿ ਨਾ, ਜੇ ਲਾਈਟ ਹੋਈ।
ਗ੍ਰੇਟ ਲੈ
ਲਿਆਉਣਾ। ਲਾਈਟ ਦੇਖਦੇ ਹਾਂ, ਜੇ ਲਾਈਟ ਹੋਈ ਤਾਂ ਆਪਾਂ ਪਹਿਲਾਂ ਰਮਾਉਣੇ ਆ ਗੋਭੀ। ਬਾਪੂ ਅੱਜ ਆਇਆ ਸੀ ਤੇ ਬਾਪੂ ਆਪਣਾ ਹੈ ਵੀ ਕਰਮਾਂ ਵਾਲਾ, ਤੇ ਅੱਜ ਹੀ ਆਇਆ ਬਾਪੂ, ਅੱਜ ਕੱਦੂ ਬਹੁਤ ਲਹੇ ਨੇ। ਇੱਧਰ ਵੀ ਆਪ, ਇੱਧਰ ਵੀ ਪਏ ਨੇ ਆਪਣੇ ਗ੍ਰੇਡ, ਇੱਧਰ ਵੀ ਪਏ ਨੇ, ਤੇ ਕੱਦੂ ਅੱਜ ਲਹੇ ਵੀ ਪੂਰੇ ਚੰਗੇ ਨੇ, ਪੂਰੇ ਸੋਹਣੇ ਲਹੇ ਨੇ। ਬਾਪੂ ਆਪਣਾ ਤੁਹਾਨੂੰ ਪਤਾ ਬਹੁਤ ਕਰਮ ਵਾਲਾ, ਬਾਪੂ ਦੀ ਅੱਜ ਡਿਊਟੀ ਲਾਈ ਆ ਬਾਪੂ ਨੇ ਇਕੱਲੇ। ਕੱਦੂਆਂ ਦੇ ਇੱਥੇ ਚਿਣਨੇ ਚਿਣਨੇ ਨੇ ਤੇ ਆਪਾਂ ਤੋੜ ਦਿਆਂਗੇ। ਬਾਪੂ ਆਪਣਾ ਬੈਠਾ ਇੱਥੇ ਚਿਣੀ ਜਾਂਦਾ ਇੱਕ ਥਾਂ ਤੇ। ਬਾਪੂ ਕਹਿੰਦਾ ਮੇਰਾ ਵੀ ਜੀ ਨਹੀਂ ਲੱਗਦਾ, ਮੈਨੂੰ ਵੀ ਖੇਤ ਲੈ ਕੇ ਚੱਲੋ। ਤਿੰਨੇ ਗ੍ਰੇਡ ਵੱਢ ਤੇ ਬੰਨ੍ਹ ਤੇ ਹੁਣ ਆਪਾਂ, ਤੇ ਹੁਣ ਮੈਂ ਤੇ ਬੇਬੇ ਹੁਣ ਤੋਰੀਆਂ ਤੋੜ ਦਿਆਂਗੇ। ਤੇ ਇੱਧਰੋਂ ਜਾਲ ਦੇ ਵਿੱਚੋਂ ਤੋਰੀਆਂ ਹੁਣ ਭਾਲ ਕੇ ਉਹ ਤੋਰੀਆਂ ਤੋੜਦੇ ਕੋ ਕੱਦੂ ਸੀਗੇ ਜਿਹੜੇ ਆਪਣੇ, ਕੱਦੂ ਦਾ ਆਪਣੇ ਆ ਗਏ ਪੂਰੇ ਤਿੰਨ ਗ੍ਰੇਡ ਭਰ ਗਏ। ਹੁਣ ਤੋਰੀਆਂ ਦੀ ਵਾਰੀ ਆ, ਹੁਣ ਤੋਰੀਆਂ ਤੋੜ ਦਿਆਂਗੇ। ਤੇ ਬਾਪੂ ਆਪਣਾ ਨੂੰ ਤਾਂ ਇਕੱਲਾ ਬੈਠਣ ਦਾ ਹੀ ਉਹ ਕਰਿਆਗਾ। ਕਿਉਂ, ਠੀਕ ਆ ਹੁਣ ਬਾਪੂ? ਸਾਰੇ ਤੇਰੇ ਬਾਰੇ ਪੁੱਛਦੇ ਰਹਿੰਦੇ। ਓਕੇ ਆ?
ਵਧੀਆ, ਓਕੇ।
ਓਕੇ ਦੀ ਰਿਪੋਰਟ ਆ ਜਮਾ। ਬਾਪੂ ਕਹਿੰਦਾ ਠੀਕ ਆ ਜਮਾ। ਤੇ ਬਾਪੂ ਨੂੰ ਉਹ ਕਰਾਉਣੇ ਆਂਗੇ ਤੇ ਅਸੀਂ ਹੁਣ ਤੋਰੀਆਂ ਦੇ ਤੋੜ, ਮੀਂਹ ਨੇ ਖਰਾਬ ਤਾਂ ਬਹੁਤ ਕਰਤੇ ਸੀ, ਪਰ ਡੈਡੀ ਇੱਕ ਗੱਲ ਆ ਨਾ ਵੀ ਪਰਮਾਤਮਾ ਹੀ ਆ ਹਨਾ, ਪਰਮਾਤਮਾ ਨੇ ਦੁਬਾਰੇ ਕੱਦੂ ਆਪਣੇ ਵਧੀਆ ਲੱਗਣ ਲਾਤੇ।
ਲੱਗਣ ਲੱਗ ਗਏ।
ਹਨਾ, ਆਪ ਹੀ ਚੰਗੇ ਲੱਗਣ ਲੱਗ ਗਏ ਪੂਰੇ ਕੱਦੂ।
ਪਾਣੀ ਤੇ ਪੀਵਾਂਗੇ।
ਬਾਕੀ ਬਾਪੂ ਕਹਿੰਦਾ ਓਕੇ ਦੀਆਂ ਰਿਪੋਰਟਾਂ ਨੇ, ਕਹਿੰਦਾ ਸੈੱਟ ਆ ਹੁਣ ਤਾਂ ਕੰਮ ਓਕੇ ਆ।
ਓਕੇ।
ਸੈੱਟ ਆ, ਠੀਕ ਆ। ਸਮਾਨ ਸਮੂਨ ਰੱਖ ਲਿਆ। ਬਾਪੂ ਅੱਜ ਕਹਿੰਦਾ ਨਾਲ ਹੀ ਚੱਲੂ ਖੇਤ, ਆਇਆ ਸੀ ਬਾਪੂ ਆਪਣਾ ਨਾਲ। ਤੇ ਹੁਣ ਤਾਂ ਪੈਰ ਨੂੰ ਬਹੁਤ ਹੱਦ ਤੱਕ ਆਰਾਮ ਆ ਨਾ ਆਪਾਂ?
ਬਹੁਤ ਵਧੀਆ ਹੁਣ ਤਾਂ।
ਤੇ ਬਾਪੂ ਅੱਜ ਨੂੰ ਬਸ ਬਿਠਾਏ ਲਿਆ ਆਪਾਂ, ਬਿਠਾਈ ਰੱਖਿਆ ਤੇ ਆਪਾਂ ਕੋਈ ਗੱਲ ਨਹੀਂ, ਆਪਾਂ ਤੋੜੀ ਆ ਸਬਜ਼ੀ ਅੱਜ।
ਮੁੰਡਾ ਨੀਵਾਂ ਰੱਖਿਆ ਗਾ।
ਤੇ ਬੇਬੇ ਬਾਪੂ ਵਰਗੇ ਵਾਸਤੇ ਸੇਫਟੀ ਬੂਟ ਵੀ ਆਪਾਂ ਮੰਗਾ ਲਏ। ਆਪਣੇ ਏਰੀਆ 'ਚ ਇੱਧਰ ਮਿਲਦੇ ਨਹੀਂ ਹੈਗੇ ਬਾਈ, ਜੇ ਕਿਸੇ ਏਰੀਆ 'ਚ ਚੰਗੇ ਮਿਲਦੇ ਆ ਤਾਂ ਆਪਾਂ ਨੂੰ ਭੇਜ ਦਿਓ ਤੇ ਆਪਾਂ ਉਹ ਵੀ ਪਾ ਦਾਂਗੇ, ਪੈਸੇ ਪਾ ਦਾਂਗੇ। ਤੇ ਵੀ ਸੇਫਟੀ ਬੂਟ ਹੁਣ ਆਹ ਰੁੱਤ ਦੇ ਵਿੱਚ ਸਭ ਤੋਂ ਜ਼ਰੂਰੀ ਆ ਸੇਫਟੀ ਬੂਟ। ਆਹ ਰੁੱਤ ਇਹਨਾਂ ਦੀ ਆ ਨਾ ਆਪਾਂ, ਹੁਣ ਇਹ ਰੁੱਤ ਦੇ ਵਿੱਚ ਨਿਕਲਦੇ ਆ ਬਾਈ, ਇਹ ਰੁੱਤ ਹੈ ਹੀ ਇਹਨਾਂ ਦੀ ਹੈਗੀ। ਹੁਣ ਸੇਫਟੀ ਬੂਟ ਜ਼ਰੂਰੀ ਬਹੁਤ ਜ਼ਿਆਦਾ ਆ। ਜਿੰਨੇ ਆਪਾਂ
ਇਹ ਜਾਊਗਾ ਸਿੱਧਾ ਉਹ ਉੱਥੇ ਨਾਲ ਹੀ।
ਹਾਂ, ਅੱਜ ਫੇਰ ਰਾਹ 'ਚ ਸੱਪ ਮਿਲਿਆ ਤੇ ਉਹ ਝੋਨੇ 'ਚ ਵੜ ਗਿਆ। ਉਹ ਝੋਨਾ ਹੁਣ ਲਵੇ ਵੱਡਾ ਵੱਡਾ ਵਾਹਲਾ ਹੋ ਰਿਹਾ ਹੈਗਾ।
ਇੱਕ ਸੋਟੀ ਸੀ ਕੋਲੇ।
ਹਾਂ, ਨਹੀਂ ਤਾਂ ਫਿਰ ਉਹ ਕਰ ਲੈਂਦੇ, ਕੰਟਰੋਲ ਕਰ ਲੈਂਦੇ ਸੱਪ ਨੂੰ। ਪਰ ਇਹਨਾਂ ਦੀ ਹੁਣ ਟਾਈਮ ਹੀ ਇਹਨਾਂ ਦਾ, ਕਿਉਂਕਿ ਇਹ ਭਾਦੋ ਦੀ ਰੁੱਤ ਆ, ਭਾਦੋ ਇਹਨਾਂ ਦੀ, ਭਾਦੋ ਦੇ ਵਿੱਚ ਸਭ ਤੋਂ ਵੱਧ ਨਿਕਲਦੇ ਆ ਇਹ। ਹੁਣ ਵੀ ਇਹ ਸੱਪ ਜਿਹੜਾ ਹੁੰਦਾ, ਤੁਹਾਨੂੰ ਪਤਾ ਵੀ ਇੱਕ ਸਾਲ ਤੱਕ ਖਾਂਦਾ ਨਹੀਂ ਫਿਰ ਮੁੜ ਕੇ ਕੁਛ। ਤੇ ਹੁਣ ਇਹ ਪੂਰਾ ਖਾਣਗੇ ਪੀਣਗੇ ਤੇ ਫਿਰ ਇਹ ਤੋਂ ਬਾਅਦ 11ਵੇਂ ਮਹੀਨੇ 'ਚ ਜਾ ਕੇ ਨਾ ਆਪਾਂ, ਉਦੋਂ ਬਾਅਦ ਬਸ ਇਹ ਖੱਡਾਂ 'ਚ ਵੜਨ ਲੱਗ ਜਾਂਦੇ ਤੇ ਫਿਰ ਮੁੜ ਕੇ ਨਹੀਂ ਨਿਕਲਦੇ ਹੈਗੇ ਤੀਜੇ ਚੌਥੇ ਮਹੀਨੇ ਤੱਕ। ਫਿਰ ਇੱਕ ਥਾਂ ਬਹਿ ਜਾਂਦੇ ਜਾ ਕੇ, ਫਿਰ ਤੁਹਾਨੂੰ ਸੱਪ ਦੇਖਣ ਨੂੰ ਨਹੀਂ ਮਿਲਦਾ। ਬਾਕੀ ਕਹਿੰਦੇ ਆ ਵੀ ਲੋਹੜੀ ਤੋਂ ਵੀ ਇਹਦੇ ਹਨਾ ਆਪਾਂ ਦੀਵਾਲੀ ਤੋਂ ਬਾਅਦ, ਦੀਵਾਲੀ ਤੋਂ ਬਾਅਦ ਕਦੇ ਸੱਪ ਦੇਖਣ ਨੂੰ ਨਹੀਂ ਮਿਲਦਾ ਹੈਗਾ ਬਾਹਰ।
ਦੀਵਾਲੀ ਤੋਂ ਬਾਅਦ।
ਤੇ ਉਹੀ ਗੱਲ ਆ, ਕਹਿੰਦੇ ਊਂ ਅੱਜ ਕੱਲ੍ਹ ਕਲਯੁੱਗ ਆ, ਕੁਛ ਵੀ ਹੋ ਸਕਦਾ, ਪਰ ਦੀਵਾਲੀ ਤੋਂ ਬਾਅਦ ਅੱਗੇ ਸੱਪ ਦੇਖਣ ਨੂੰ ਬਾਹਰ ਮਿਲਦਾ ਨਹੀਂ ਸੀਗਾ, ਕਿਉਂਕਿ ਕੁਦਰਤ ਹੁਣ ਤੁਹਾਨੂੰ ਪਤਾ ਕਲਾਈਮੇਟ ਚੇਂਜ ਹੋਈ ਜਾਂਦਾ, ਕੁਛ ਵੀ ਹੋ ਸਕਦਾ। ਪਰ ਦੀਵਾਲੀ ਤੋਂ ਬਾਅਦ ਅੱਗੇ ਪਹਿਲਾਂ ਸੱਪ ਦੇਖਣ ਨੂੰ ਬਾਹਰ ਮਿਲਦਾ ਨਹੀਂ ਸੀਗਾ। ਬਾਕੀ ਹੁਣ ਆਪਾਂ ਚੱਲੇ ਆਂ ਘਰੇ, ਤੇ ਅੱਜ ਜਿਹੜਾ ਕੰਮ ਆ ਉਹ ਕੰਮ ਵੀ ਸਾਰਾ ਆਪਣੇ ਤੇ ਹੀ ਆ, ਕਿਉਂਕਿ ਬਾਪੂ ਨੇ ਤਾਂ ਪਾਣੀ ਦੇ ਵਿੱਚ ਪੈਰ ਪਾਉਣਾ ਨਹੀਂ। ਘਰੇ ਆ ਕੇ ਮੂਲੀਆਂ ਹੋ ਗਈਆਂ, ਪਾਲਕ ਹੋ ਗਿਆ, ਧੋਵਾਂਗੇ ਘਰੇ ਚੱਲ ਕੇ। ਤੇ ਸ਼ੁਕਰ ਆ ਪਰਮਾਤਮਾ ਦਾ, ਸਬਜ਼ੀ ਦਾ ਚਲੋ ਠੀਕ ਰਹਿ ਰਿਹਾ। ਬਾਕੀ ਸਭ ਤੋਂ ਵੱਡੀ ਗੱਲ ਆ, ਬਾਪੂ ਆਪਣਾ ਹੁਣ ਠੀਕ ਹੋ ਗਿਆ, ਅੱਗੇ ਨਾਲੋਂ ਬਹੁਤ ਜ਼ਿਆਦਾ ਬਾਪੂ ਨੂੰ ਫਰਕ ਆ। ਤੇ ਹੁਣ ਤਾਂ ਬਾਪੂ ਚੀਸ ਚੂਸ ਤਾਂ ਨਹੀਂ ਪੈਂਦੀ ਪੈਰ ਤੇ ਜਮਾਂ?
ਹੁਣ ਕੁਛ ਨਹੀਂ ਪੈਂਦਾ।
ਹੁਣ ਓਕੇ ਆ?
ਹੁਣ ਤਾਂ ਕੱਲਾ ਇਹਨੂੰ ਪਾਣੀ ਨਹੀਂ ਲੱਗਾ ਹੋਇਆ।
ਬਸ ਪਾਣੀ ਨਹੀਂ ਲੱਗਣ ਦੇਣਾ ਬਾਪੂ ਕਹਿੰਦਾ ਹੁਣ ਤਾਂ ਕੱਲਾ। ਤੇ ਬਾਕੀ ਸਾਰਾ ਕੁਝ ਓਕੇ ਦੀ ਰਿਪੋਰਟ ਆ ਬਾਈ। ਤੇ ਮੌਜ ਨਾਲ ਲੈਂਦੇ ਆ ਸਾਰੇ ਜਣੇ ਨਜ਼ਾਰੇ। ਤੇ ਬੇਬੇ ਆਪਣੀ ਕਿਉਂ ਠੀਕ ਆ? ਓਕੇ ਦੀ ਰਿਪੋਰਟ ਆ। ਬੇਬੇ ਆਪਣੀ ਕੈਮਰੇ ਤੋਂ ਥੋੜਾ ਜਿਹਾ ਸੰਗਦੀ ਆ, ਬੋਲਦੀ ਘੱਟ ਆ ਕੈਮਰੇ ਮੂਹਰੇ। ਬੋਲਿਆ ਕਰ ਬੀਬੀ, ਫਿਰ ਆ ਵਿਆਹ ਵੇਲੇ ਵਲੌਗ ਬਣਾਇਆ ਕਰਾਂਗੇ ਆਪਾਂ। ਤੇ ਬਾਕੀ ਹੁਣ ਚੱਲਦੇ ਆਂ ਆਪਾਂ ਕੇਰਾਂ ਘਰੇ, ਘਰੇ ਚੱਲ ਕੇ ਮੂਲੀਆਂ ਮਾਲੀਆਂ ਧੋਣੇ ਆਂਗੇ। ਬਾਕੀ ਬੇਬੇ ਇੰਨੇ ਇੰਨੇ ਪ੍ਰਸ਼ਾਦੇ ਪ੍ਰਸ਼ੂਦੇ ਲਾਊਗੀ ਤੇ ਆਪਾਂ ਮੂਲੀਆਂ ਧੋਵਾਂਗੇ, ਪਾਲਕ ਵੀ ਧੋਣਾ, ਕਿਉਂਕਿ ਤੁਹਾਨੂੰ ਪਤਾ ਹੈ ਮੂਲੀਆਂ ਤਾਂ ਧੋਣੀ ਪੈਂਦੀਆਂ, ਪਾਲਕ ਵੀ ਧੋਣਾ ਪੈਂਦਾ। ਹੁਣ ਜਾ ਕੇ ਕਰਦੇ ਆਂ ਘਰੇ ਆਪਾਂ ਕੰਮ ਧੰਦਾ। ਬਾਪੂ ਬਿਨਾਂ ਤਾਂ ਅੱਜ ਹੀ ਔਖਾ ਹੋਇਆ ਪਿਆ ਕਿ ਨਹੀਂ ਮਾਤਾ? ਸਾਰੇ ਕੰਮ ਹੀ ਅੱਜ ਇਕੱਲੇ ਹੀ ਕਰਨੇ ਪੈਣੇ। ਮੂਲੀਆਂ ਧੋਣੀਆਂ ਨੇ, ਪਾਲਕ ਧੋਣਾ, ਸਭ ਕੁਝ ਕਰਨਾ, ਦੋ ਕੰਮ ਸਭ ਕੁਝ ਇਕੱਲੇ ਨੇ ਕਰਨਾ ਹੁੰਦਾ। ਨਹੀਂ, ਬਾਪੂ ਤਾਂ ਆਪਣਾ ਪੂਰੀ ਫੁੱਲ ਮਦਦ ਲਵਾਉਂਦਾ। ਬਾਪੂ ਨੂੰ ਰੈਸਟ ਤੇ ਛੱਡਿਆ ਹੋਇਆ।
ਘਰ ਦੇ ਵਿੱਚ ਜਦੋਂ ਇੱਕ ਵੀ ਬੰਦਾ ਬਿਮਾਰ ਹੋ ਜਾਂਦਾ ਯਾਰ, ਉਦੋਂ ਤੁਸੀਂ ਐਂ ਸਮਝ ਲਓ ਵੀ ਦੂਜੇ ਜਾਣੇ ਤੇ ਸਾਰਾ ਬੋਝ ਬਾਹਲਾ ਭੈੜਾ ਡਿੱਗਦਾ। ਘਰ 'ਚ ਕੁਛ ਮਰਜ਼ੀ ਹੋਈ ਜਾਵੇ, ਇਕੱਲੀ ਬਿਮਾਰੀ ਨਾ ਆਵੇ ਬਸ। ਬਿਮਾਰੀ ਸਭ ਤੋਂ ਮਾੜੀ ਚੀਜ਼ ਹੈ। ਬਿਮਾਰੀ ਤੇ ਇੱਕ ਕੋਈ ਬੰਦੇ ਤੇ ਕੇਸ, ਦੋ ਚੀਜ਼ਾਂ ਇਹ ਬੰਦੇ ਨੂੰ ਲੈ ਬਹਿੰਦੀਆਂ ਨੇ। ਯਾਰ ਚੱਲ ਬਾਪੂ ਦੇ ਤਾਂ ਆਪਣੇ ਤੇ ਬਹੁਤ ਬਚਤ ਰਹਿ ਗਈ, ਫਿਰ ਵੀ ਸ਼ੁਕਰ ਆ ਪਰਮਾਤਮਾ ਦਾ ਵੀ ਬਾਪੂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੱਤਾ ਪਰਮਾਤਮਾ ਨੇ, ਕਿਉਂਕਿ ਬਾਪੂ ਆਪਣਾ ਭਗਤ ਬੰਦਾ, ਤਾਂ ਹੀ ਕਰਕੇ ਕੋਈ ਉਹ ਨਹੀਂ ਹੋਇਆ, ਚੱਕਰ ਨਹੀਂ ਪਿਆ ਬਾਪੂ ਨੂੰ। ਹੁਣ ਆਪਾਂ ਇਹ ਵੀ ਧੋਣੇ ਆ, ਮੂਲੀਆਂ ਵੀ ਧੋਵਾਂਗੇ, ਪਾਲਕ ਪਿਆ, ਪਾਲਕ ਧੋਣਾ ਸਾਰਾ। ਤੇ ਬਾਕੀ ਹੌਲੀ ਹੌਲੀ ਚੱਲ ਔਖੇ ਸੌਖੇ ਕਰ ਲਾਂਗੇ। ਮਾਤਾ ਨੇ ਵਿਚਾਰੀ ਨੇ ਪ੍ਰਸ਼ਾਦੇ ਬਣਾਉਣੇ ਨੇ। ਮਾਤਾ ਨੂੰ ਆਪੋਂ ਵਿਚਾਰੀ ਨੂੰ ਆਪਦੇ ਕੰਮਾਂ ਦਾ ਵੀ ਧੋਣੀਆਂ ਪੂਰੀਆਂ ਮੂਲੀਆਂ ਵੀ ਸਮਾਰ ਕੇ ਪੈਂਦੀਆਂ ਨੇ, ਕਿਉਂਕਿ ਫਿਰ ਉੱਥੇ ਜਾ ਕੇ ਰੇਟ ਨਹੀਂ ਵਧੀਆ ਮਿਲਦਾ। ਮਾਰ ਕੇ ਧੋ ਲੈਂਦੇ ਚੰਗੀ ਤਰ੍ਹਾਂ ਨਾਲ। ਥੋੜ੍ਹਾ ਜਿਹਾ ਕੰਮ ਤੇ ਮੂਲੀਆਂ ਨੂੰ ਧੱਕਾ ਵੀ ਵੱਧ ਲਾਇਆ ਗਾ। ਮੀਂਹ ਬਾਹਲਾ ਜ਼ਿਆਦਾ ਸੀ, ਬਾਰਿਸ਼ ਬਾਹਲਾ ਹੋ ਜਾਂਦੀ ਸੀ, ਤਾਂ ਕਰਕੇ ਮੂਲੀਆਂ ਨੂੰ ਚੱਕਰ ਬਹੁਤ ਨਹੀਂ ਹੋਇਆ ਇਸ ਵਾਰ। ਮੂਲੀਆਂ ਖਰਾਬ ਵੀ ਹੋ ਜਾਂਦੀਆਂ ਪੱਤੇ, ਇਹ ਵੀ ਚੱਕਰ ਖਰਾਬ ਵਿੱਚ ਵੀ ਖੜੀਆਂ ਹੋ ਗਈਆਂ ਬਹੁਤ ਜ਼ਿਆਦਾ। ਇਹਦਾ ਗੱਲ ਕਰਦਾ ਇੰਨਾ ਸ਼ੁਕਰ ਆ ਵੀ ਆਪਾਂ ਟਾਈਮ ਤੇ ਦਵਾਈ ਕਰਕੇ ਇਹਨਾਂ ਨੂੰ ਬਸ ਲੋਟ ਕਰ ਲਿਆ, ਤੇ ਨਹੀਂ ਬਚਣ ਵਾਲੀ ਆਸ ਹੈ ਨਹੀਂ ਸੀ ਮੂਲੀਆਂ ਦੇ ਹਿਸਾਬ ਨਾਲ ਮੀਂਹ ਪਿਆ। ਮੂਲੀਆਂ ਦਾ ਤਾਂ ਹੀ ਐਤਕੀ ਰੇਟ ਮਿਲ ਜਾਂਦਾ ਵੀ ਕਾਰਨ ਇਹੀ ਆ ਵੀ ਜਿਹੜਾ ਆਪਣਾ ਬਾਰਿਸ਼ਾਂ ਕਰਕੇ ਮੂਲੀਆਂ ਖਤਮ ਹੋ ਗਈਆਂ, ਉਹਦੇ ਕਰਕੇ ਰੇਟ ਵੀ ਚੰਗਾ ਮਿਲੀ ਜਾਂਦਾ ਵਾ। ਬਾਕੀ ਹੁਣ ਧੋਣੇ ਆਗੇ, ਖਿੱਚਦੇ ਆ ਕਾਰਵਾਈ, ਕਰਦੇ ਆ ਕਾਰਵਾਈ। ਬਾਪੂ ਦਾ ਆਪਣਾ ਅੱਜ ਉਹ ਕਰਿਆ ਹੋਇਆ, ਟਾਇਰ ਤੇ ਕਰਿਆ ਹੋਇਆ। ਅੱਜ ਤਾਂ ਸਾਰਾ ਕੰਮ ਆਪਣੇ ਤੇ ਬੋਝ ਆ ਗਿਆ। ਤੇ ਪਾਲਕ ਦੇ ਵਿੱਚੋਂ ਪੱਤੇ ਧੋਣੇ ਬੜੇ ਉਹ ਨੇ, ਔਖੇ ਨੇ। ਤੇ ਨਹੀਂ ਬਾਪੂ ਨਾ?
ਸਾਫ਼ ਕਰ ਦੇ।
ਧੋਣੀਆਂ ਚੀਜ਼ਾਂ ਔਖੀਆਂ ਨੇ। ਅਗਲਾ ਕਹਿੰਦਾ ਕਮਾਈ ਨਹੀਂ ਕਰਦਾ। ਦੇਖ ਲਓ ਬਈ, ਕੋਈ ਇਹ 'ਚ ਬੇਕਾਰ ਪੱਤੇ ਹੋ ਗਿਆ, ਕੁਝ ਵੀ ਹੋ ਗਿਆ ਨਾ, ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਕੇ। ਆਪਾਂ ਉਹ ਨਹੀਂ ਕਰਦੇ ਉਹਨਾਂ ਵਾਲਾ ਕੰਮ, ਜਿਵੇਂ ਭਈਏ ਬਾਹਲਾ ਗੰਦ ਪਾਉਂਦੇ ਨਾ ਆਪਾਂ।
ਉਹ ਤਾਂ ਗੰਦੇ ਪਾਣੀ ਨਾਲ ਧੋਈ ਜਾਂਦੇ ਰਹਿੰਦੇ ਨੇ।
ਐਂ ਧੋ ਧੋ ਕੇ ਬੇਕਾਰ ਕਰਕੇ ਬਸ ਇੱਥੋਂ ਤਾਜ਼ੀ ਪਾਲਕ ਨੂੰ ਵੱਢ ਕੇ, ਨਾਲੇ ਲਿਆ ਕੇ ਵੀ ਆਪਾਂ ਤੁਰਤ ਪੈਰੀ ਦਿੰਦੇ ਆ। ਆਹ ਘੰਟਾ ਹੋਇਆ ਸਾਰੀ ਵੱਢੀ ਨੂੰ, ਘੰਟੇ ਨੂੰ ਜਾ ਕੇ ਵਿਕਣ ਲੱਗ ਗਈ। 2 ਘੰਟੇ ਵੀ ਨਹੀਂ ਹੋਏ ਹੁੰਦੇ ਜਦੋਂ ਨੂੰ ਆਪਾਂ ਵੱਢ ਕੇ ਇਹਨੂੰ ਉੱਥੇ ਵੇਚਣ ਲੱਗ ਜਾਂਦੇ ਹੈਗੇ। ਇਹ ਅੱਜ ਬਿਲਕੁਲ ਫਰੈਸ਼ ਹੈ, ਜਿਹਨੂੰ ਆਪਾਂ ਫਰੈਸ਼ ਕਹਿ ਸਕਦੇ ਹਾਂਗੇ। ਆ ਦੇਖੋ, ਇੰਨਾ ਹਲੇ ਵੀ ਬਾਪਾ ਨਾ ਉਹ ਨਿਕਲ ਜਾਂਦਾ। ਉਹ ਮੀਂਹਾਂ ਕਰਕੇ ਆ ਗਾਰਾ। ਮੀਂਹਾਂ ਕਰਕੇ ਗਾਰਾ ਨਿਕਲਦਾ। ਪਹਿਲਾਂ ਮੂਲੀਆਂ ਸਾਰੀਆਂ ਧੋਤੀਆਂ ਜਮਾਂ ਯਾਰ, ਵੀ ਉਹਦੇ ਨਾਲ ਤਾਂ ਕੋਈ ਕੰਪੇਅਰ ਹੀ ਨਹੀਂ ਕਰ ਸਕਦਾ ਆਪਣੇ ਨਾਲ। ਉਹ ਆਪਾਂ ਊਂ ਬਾਹਲਾ ਗੰਦ ਪਾਉਂਦੇ ਆ ਯਾਰ।
ਕੱਟ ਦੇ।
ਆਪਾਂ ਸਫਾਈ ਬਾਹਲੀ ਰੱਖਦੇ ਆ।
ਓ ਸਫਾਈ ਦਾ ਬਹੁਤ ਫਰਕ ਹੈਗਾ ਉਹਨਾਂ ਦੇ ਮੁਕਾਬਲੇ ਆਪਣਾ। ਬਾਕੀ ਅੱਜ ਤਾਂ ਬਾਪੂ ਤੋਂ ਬਿਨਾਂ ਊਂ ਵੀ ਬੁਰਾ ਹਾਲ ਹੋ ਗਿਆ। ਬਾਪੂ ਦੇ ਸਿਰ ਤੇ ਹੀ ਆ ਸਾਰਾ ਕੁਝ ਚੱਲਦਾ। ਵੀ ਧੁੱਕੀ ਕੱਢਦੀ ਆਪਾਂ ਮੇਰੀ ਤੱਕ ਗੋਲੀਆਂ ਪਾਲਕ ਨੇ। ਪਹਿਲਾਂ ਸਾਰਾ ਕੁਝ ਉਹ ਕਰਨਾ, ਛਾਂਟਣਾ, ਫਿਰ ਧੋਣਾ ਕਰਨਾ, ਬਹੁਤ ਜ਼ਿਆਦਾ ਫਰਕ ਪੈਂਦਾ ਬਾਈ। ਬਾਪੂ ਹੀ ਸਾਰੀ ਉਹ ਚੀਜ਼ ਹੈ, ਬਾਪੂ ਦੇ ਸਿਰ ਤੇ ਸਾਰਾ ਕੁਝ ਚੱਲੀ ਜਾਂਦਾ। ਬਾਪੂ ਦੇ ਸਿਰ ਤੇ ਐਸ਼ਾਂ ਲੁੱਟਦੇ ਆ ਸਾਰੇ ਜਾਣੇ। ਜਦੋਂ ਆਪ ਨੂੰ ਕੰਮ ਕਰਨਾ ਪੈਂਦਾ ਭਾਅ ਤਾਂ ਉਦੋਂ ਪਤਾ ਲੱਗਦਾ ਕਿ ਨਹੀਂ। ਵੈਸੇ ਤਾਂ ਸਾਰਾ ਕੰਮ ਚਲੋ ਆਪਾਂ ਬਾਪੂ ਨਾਲ ਹੀ ਕਰਾਈਦਾ, ਪਰ ਫਿਰ ਵੀ ਜਿੰਨਾ ਹੁਣ ਬਾਪੂ ਆਪਣਾ ਹੋਈ ਥੋੜਾ ਜਿਹਾ ਢਿੱਲਾ ਪਿਆ ਸੀ, ਬਾਪੂ ਦੇ ਵਿਚਾਰੇ ਦੇ ਸਾਰੇ ਦੀ ਗੱਲ ਹੁੰਦੀ ਤੇ ਨਹੀਂ ਤਾਂ ਬਾਪੂ ਆਪਣਾ ਸਾਰਾ ਦਿਨ ਆਪਣਾ ਪੂਰਾ ਨਾਲ ਕੰਮ ਧੰਦਾ ਕਰਾਉਂਦਾ ਹੈਗਾ। ਥੋੜੀ ਥੋੜੀ ਸਬਜ਼ੀ ਸਾਰੀ ਲਾਈ ਹੋਵੇ ਬੰਦੇ ਨੇ, ਫਿਰ ਕਾਮਯਾਬ ਹੋਣ ਦੇ ਚਾਂਸ ਵੱਧ ਜਾਂਦੇ। ਜਿਵੇਂ ਹੁਣ ਆਹ ਬਹੁਤ ਗੇਤਾ ਪਾਲਕ ਹੈ, ਗੇਤਾ ਪਾਲਕ ਜਦੋਂ ਫਿਰ ਮੰਡੀ ਦੇ ਵਿੱਚ ਜਾਂਦਾ ਤੇ ਫਿਰ ਆਟੋਮੈਟਿਕ ਨਾ ਆਪਾਂ ਰੇਟ ਮਿਲਦੀ ਆ।
ਰੇਟ ਮਿਲੂਗਾ ਹੀ।
ਹਾਂ, ਰੇਟ ਫਿਰ ਚੰਗਾ ਹੀ ਮਿਲਦਾ ਜਦੋਂ ਆਪਾਂ ਉਹ ਕਰਦੇ ਹੈਗੇ।
ਲੈ।
ਬਾਕੀ ਧੋਣ ਤਾਂ ਬਈ ਇਹਦਾ ਥੋੜਾ ਜਿਹਾ ਕੰਮ ਜ਼ਿਆਦੇ ਆ, ਹੋਰ ਕੋਈ ਐਡਾ ਜ਼ਿਆਦਾ ਕੰਮ ਨਹੀਂ ਜੀ। ਬਾਪੂ 7:10 ਹੋ ਗਏ ਤੇ ਹੁਣ ਤਾਂ ਕਾਇਮ ਆ ਬਾਪੂ।
ਪੂਰਾ ਟਾਈਮ।
ਬਸ ਐਂ ਪੈਰ ਦੇ ਵਿੱਚ ਉਹ ਜਿਹੜੀ ਦਵਾਈ ਲਾਉਣੇ ਆ ਉਹਦੇ ਨਾਲ ਮਾੜਾ ਮੋਟਾ ਹੋ ਲੈਂਦਾ, ਤੇਲ ਵੀ ਲਾਉਣਾ ਪੈਂਦਾ। ਹੁਣ ਸੁੱਕਿਆ ਬਾਪੂ ਜ਼ਖਮ?
ਹਾਂ ਹਾਂ,
ਓਕੇ ਹੁਣ ਤਾਂ ਓਕੇ ਦੀ ਰਿਪੋਰਟ ਆ। ਬਸ ਥੋੜੇ ਕੱਦੂ ਚਾਰ ਪੰਜ ਕੁ ਰਹਿ ਗਏ ਆਪਣੇ ਕੋਲੇ, ਮੂਲੀਆਂ ਵੀ ਵਿਕ ਗਈਆਂ, ਸਭ ਕੁਝ ਟਾਈਮ ਨਾਲ ਹੋ ਗਿਆ। 7:10 ਹੋ ਗਏ ਆ। ਬਸ 10 ਕੁ ਮਿੰਟ ਹੋਰ ਖੜ ਕੇ ਆਪਣੇ ਯਾਰ ਮਿੱਤਰ ਵੀ ਆ ਰਹੇ ਹੈਗੇ ਸਾਈਕਲ ਸੂਕਲ ਤਿਆਰ ਕਰਾਉਣ ਵਾਸਤੇ। ਚੱਲਦੇ ਆ ਫਿਰ 10-15 ਮਿੰਟ ਕਿਹੜਾ ਉਹ ਕਰਦੇ ਆ। ਉਹ ਵੀ ਸੰਦੀਪ ਵਰਗੇ ਕਹਿੰਦੇ ਸਾਈਕਲ ਜਗਾੜ ਜੜਾਉਣਾ ਬਸ। ਹਾਂ, ਗੱਲ ਕਰੀ ਜਾਂਦੇ ਹੈਗੇ ਪੁਨਾ ਤੇ ਕਰਕੇ ਬਸ ਕਰ ਚੱਲਦੇ ਆ ਸਮਾਨ ਇਕੱਠਾ। ਬਾਪੂ ਦਾ ਹੁਣ ਪੱਕਾ ਇੱਥੇ, ਬਾਪੂ ਨੇ ਖੇਤ ਕੋਈ ਕੰਮ ਨਹੀਂ ਕਰਨਾ, ਬਾਪੂ ਦੀ ਡਿਊਟੀ ਕਹਿੰਦਾ, ਬਾਪੂ ਕਹਿੰਦਾ ਦੁਬਾਰੇ ਹੁਣ ਪਕਾਇਆ ਕਰਾਂਗੇ। ਇੱਥੇ ਬਾਪੂ ਆਹ ਸਾਈਕਲਾਂ ਦੀ ਦੁਕਾਨ ਦੇ ਸਾਹਮਣੇ ਡਿਊਟੀ ਪਕਾਉਂਦਾ। ਇੱਥੇ ਆਪਾਂ ਪੱਕਾ ਬਾਪੂ ਨੂੰ ਬੈਂਚ ਲਾ ਕੇ ਦਿੱਤਾ ਹੈ। ਤੇ ਬਸ ਕੱਦੂ ਹੁਣ ਤਿੰਨ ਗ੍ਰੇਡ ਕੱਦੂਆਂ ਇੱਥੇ ਆ ਗਏ ਸੀ। ਕੱਦੂਆਂ ਰੇਟ ਵਧੀਆ ਰਿਹਾ ਆਪਾਂ ਕੰਮ ਵਧੀਆ ਵਿਕੇ, ਠੀਕ ਆ, ਵਧੀਆ ਚੱਲ ਰਿਹਾ ਕੰਮ ਕਾਰ।
ਵਧੀਆ।